ਕੌਡੀ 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 ਕੌਡੀ।
ਖੇਡ ਕਿਹੜੀ ਕਰਾਉਂਦੇ ਆ ਜਿਹਦਾ ਮਕਸਦ ਹੈ ਪਿਆਰ ਵਧਾਉਣਾ, ਮਿਲਵਰਤਨ ਦੇਣਾ, ਨੀਵੇਂ ਹੋਣਾ, ਇੱਕ ਦੂਜੇ ਨਾਲ ਮਿਲ ਕੇ ਚੱਲਣਾ, ਸਹਿਯੋਗ ਕਰਨਾ, ਇਹ ਤਾਂ ਖੇਡਾਂ ਦੇ ਗੁਣ ਹੈ। ਤੇ ਜਦੋਂ ਤੁਸੀਂ ਇੱਕ ਦੂਜੇ ਨਾਲ ਆਕੜ ਕੇ ਮੁੱਛਾਂ ਨੂੰ ਤਾ ਦੇ ਕੇ ਚੱਲਦੇ ਆ ਤੇ ਭਰਾਵੋ ਫਿਰ ਤੁਹਾਡੇ 'ਚ ਖੇਡਾਂ ਦੇ ਗੁਣ ਕਿੱਥੇ ਰਹਿ ਗਏ? ਤੇ ਫਿਰ ਇਹੋ ਜਿਹੀਆਂ ਖੇਡਾਂ ਕਰਾਉਣ ਦਾ ਫਾਇਦਾ ਕੀ? ਤੁਸੀਂ ਸਿਆਸੀ ਲੀਡਰਾਂ ਨੂੰ ਵੇਹਨੇ ਆ ਨਾ, ਉਹ ਜਿਹੜੇ ਲੀਡਰ ਆ ਮੁੱਛਾਂ ਨੂੰ ਤਾ ਦਿੰਦੇ ਆ, ਉਹ ਕਹਿੰਦੇ ਹੁਣ ਕਿੱਥੇ ਆ, ਫਲਾਨੀ ਜੇਲ੍ਹ 'ਚ ਬੈਠਾ, ਫਲਾਨੀ 'ਚ ਬੈਠਾ। ਉਹ ਮੁੱਛਾਂ ਨੂੰ ਤਾ ਦੇਣਾ ਕੋਈ ਉਹ ਕੋਈ ਸਮਾਜ ਨੂੰ ਸੇਧ ਆ ਯਾਰ? ਸਮਾਜ ਨੂੰ ਕੋਈ ਸੇਧ ਨਹੀਂ ਦੇ ਰਹੇ। ਇੱਕ ਦੂਜੇ ਮੁੱਛਾਂ ਨੂੰ ਤਾ ਦੇ ਕੇ ਦਿਖਾਉਣਾ ਕੀ ਗੱਲ ਹੈ? ਉਹ ਯਾਰ ਭਰਾ ਭਰਾ ਦੇ ਮਾਰੀ ਅੰਗ ਕਾਹਤੋਂ ਲੜੀ ਜਾਂਦੇ ਆ? ਪੰਜਾਬੀ ਪੰਜਾਬੀ ਨੂੰ ਮਾਰੀ ਜਾਂਦਾ, ਸਿੱਖ ਸਿੱਖ ਨੂੰ ਮਾਰੀ ਜਾਂਦਾ, ਕਾਹਦੇ ਵਾਸਤੇ? ਕੀ ਵੰਡਣਾ ਤੁਸੀਂ, ਕੀ ਲੈਣਾ? ਲੈ ਮੇਰੇ ਕੋਲੇ ਆ ਕੇ ਜਿਹੜਾ ਮਰਜ਼ੀ ਕਹਦੇ, ਮੈਂ ਕਹੂੰਗਾ ਹਾਂ ਭਰਾਵਾ ਤੂੰ ਚੰਗਾ ਤੂੰ ਉੱਚਾ ਹੈ। ਸਾਡੇ 'ਚ ਇਹ ਨਿਮਰਤਾ ਕਿਉਂ ਆਈ ਆ? ਕਿਉਂਕਿ ਅਸੀਂ ਤੀਹ ਪੈਂਤੀ ਸਾਲ ਹੱਡ ਤੜਾਏ ਆ ਗਰਾਊਂਡਾਂ ਦੇ ਵਿੱਚ। ਇਹ ਜਿਹੜੀ ਗੇਮਾਂ ਗੇਮਾਂ ਸਿਖਾਉਂਦੀਆਂ ਨਿਮਰਤਾ, ਗੇਮਾਂ ਸਿਖਾਉਂਦੀਆਂ ਪਿਆਰ, ਗੇਮਾਂ ਸਿਖਾਉਂਦੀਆਂ ਸਹਿਣਸ਼ੀਲਤਾ, ਗੇਮਾਂ ਸਿਖਾਉਂਦੀਆਂ ਦੂਜੇ ਦਾ ਆਦਰ ਕਰਨਾ, ਦੂਜੇ ਦਾ ਸਨਮਾਨ ਕਰਨਾ। ਜੇ ਸਾਡੇ 'ਚ ਇਹ ਨਹੀਂਗਾ, ਜੇ ਸਾਡੇ 'ਚ ਇਹ ਗੁਣ ਨਹੀਂ, ਤੇ ਮੈਂ ਕਹੂੰਗਾ ਫਿਰ ਮਹਿਰੋਂ ਵਾਲਿਓ ਟੂਰਨਾਮੈਂਟ ਕਰਾਉਣੇ ਬੰਦ ਕਰ ਦਿਓ। ਜਾਂ ਤਾਂ ਆਪਦੇ 'ਚ ਇਹੋ ਜਿਹੇ ਗੁਣ ਲੈ ਆਓ ਜਾਂ ਟੂਰਨਾਮੈਂਟ ਕਰਾਉਣੇ ਬੰਦ ਕਰ ਦਿਓ, ਦੂਜੇ ਪਿੰਡ ਜਾ ਕੇ ਟੂਰਨਾਮੈਂਟ ਵੇਖ ਆਇਆ ਕਰੋ। ਯਾਰ ਕੀ ਪਿਆ ਇਹੋ ਜਿਹੇ ਟੂਰਨਾਮੈਂਟ ਦਾ? ਬਲਦੇਵ ਸਿੰਘ ਤੇ ਬਲਦੇਵ ਸਿੰਘ ਦੇ ਸਾਥੀ ਤੇ ਜਿੰਨੇ ਹੋਰ, ਬਲਦੇਵ ਕਿਤੇ ਇਹ ਨਾ ਸਮਝੇ ਡੀਪੀ ਸਾਹਿਬ ਮੈਨੂੰ ਟਾਰਗੇਟ ਬਣਾਈ ਜਾਂਦੇ, ਮੈਂ ਦੂਜਾ ਸਾਰਿਆਂ ਦਾ ਨਾਂ ਭੁੱਲ ਗਿਆ, ਤੈਨੂੰ ਸਿਆਣਾ ਕਰਕੇ ਤੇਰਾ ਹੀ ਨਾਂ ਯਾਦ ਰਹਿ ਗਿਆ। ਭਰਾਵੋ ਜਿੰਨੇ ਵੀ ਤੁਸੀਂ ਹੈਗੇ ਮੇਰੇ ਸਟੂਡੈਂਟ ਹੈਗੇ, ਮੇਰੇ ਚੇਲੇ ਹੈਗੇ ਆ। ਹਾਂਜੀ ਹਾਂ, ਸਰਪੰਚ ਸਾਹਿਬ ਕੀ ਨਾਮ ਹੈ? ਕਮਲਪ੍ਰੀਤ ਜੀ, ਸਰਪੰਚ ਸਾਹਿਬ ਵੀ ਆ ਗਏ ਜੀ। ਜਿੰਨੇ ਵੀ ਮੇਰੇ ਸਟੂਡੈਂਟ ਹੈ, ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗਾ, ਉਹ ਬੱਚਿਓ, ਉਹ ਪਿਆਰਿਓ, ਛੱਡ ਦਿਓ ਈਰਖਾ, ਹੋ ਜਾਓ ਇਕੱਠੇ, ਟੂਰਨਾਮੈਂਟ ਦਾ ਇਕੱਠਾ ਕੇ ਕਰਾ ਲਓ ਯਾਰ। ਜੇ ਟੂਰਨਾਮੈਂਟ ਇਕੱਠਾ ਕਰਾਓਗੇ, ਆ ਕੀ ਹੁਣ ਹੋ ਕੇ ਹਟਿਆ ਗਰਾਊਂਡ 'ਚ, ਮਿੰਨਤਾਂ ਕਰੀ ਜਾਂਦੇ ਪਲੇਅਰਾਂ ਦੀਆਂ। ਆਸਟ੍ਰੇਲੀਆ 'ਚ ਵੀ ਮੇਰੀ ਗੱਲ ਹੋਈ, ਉੱਥੇ ਪ੍ਰਮੋਟਰ ਸੇ ਬਾਰਾਂ ਕਲੱਬ ਇਕੱਠੇ ਹੋਏ ਸੀ। ਮੈਂ ਕਿਹਾ ਯਾਰ ਨਾਲੇ ਤੁਸੀਂ ਪਲੇਅਰਾਂ ਨੂੰ ਪੈਸੇ ਦਿੰਦੇ ਆ, ਨਾਲੇ ਉਹਨਾਂ ਤੋਂ ਗਾਲਾਂ ਲੈਂਦੇ, ਨਾਲੇ ਛਿੱਤਰ ਖਾਂਦੇ, ਤੁਹਾਡੇ ਦਿਮਾਗ ਕਿਉਂ ਖਰਾਬ ਹੈ? ਉਹ ਯਾਰ ਗੇਮ ਹੈ, ਗੇਮ ਨੂੰ ਗੇਮ ਬਣਾ ਕੇ ਰੱਖੋ, ਗੇਮ ਦੇ ਨਿਯਮ ਆ, ਨਿਯਮਾਂ ਨੂੰ ਮੰਨੋ। ਆ ਨਿਯਮ ਦਾ ਹੀ ਰੌਲਾ ਸੀ, ਰੈਫਰੀ ਨੇ ਫੈਸਲਾ ਦੇਤਾ, ਮੰਨਣ ਨੂੰ ਤਿਆਰ ਨਹੀਂ ਹੈ। ਕਿਹੜੀ ਖੇਡ ਆ, ਕਿਹੜੇ ਖਿਡਾਰੀ ਆ ਇਹ, ਕਿਹਨੇ ਸਿਖਾਈ ਆ ਖੇਡ? ਫੇਰ ਵੀ ਕਮੇਟੀ ਨੇ ਵਧੀਆ ਫੈਸਲਾ ਕੀਤਾ ਮੇਰੇ ਨਾਲ। ਚਲੋ ਕਮੇਟੀ ਨੇ ਕੋਈ ਸਟੈਂਡ ਤਾਂ ਲਿਆ ਵੀ ਜਿਹਨੇ ਖੇਡਣਾ ਖੇਡੋ, ਨਹੀਂ ਖੇਡਣਾ ਜਾਓ। ਨਹੀਂ ਕਮੇਟੀਆਂ ਤਾਂ ਮਿੰਨਤਾਂ ਹੀ ਕਰੀ ਜਾਂਦੀਆਂ। ਦੂਜੀ ਇੱਕ ਗੱਲ ਮੇਰੀ ਪ੍ਰਸ਼ਾਸਨ ਨੂੰ ਵੀ ਹੈ, ਅੱਜ ਪ੍ਰਸ਼ਾਸਨ ਨੇ ਇੱਥੇ ਹਦਾਇਤ ਕੀਤੀ ਆ ਕਿ ਛੇ ਜਾਂ ਸੱਤ ਵਜੇ ਨੂੰ ਟੂਰਨਾਮੈਂਟ ਖਤਮ ਹੋ ਜੇ। ਬੜੀ ਦੇਰ ਬਾਅਦ ਪ੍ਰਸ਼ਾਸਨ ਜਾਗਿਆ। ਕਈ ਕੰਮ ਪ੍ਰਸ਼ਾਸਨ ਦੇ ਇਹੋ ਜਿਹੇ ਆ ਜਿੱਥੇ ਪੈਸਿਆਂ ਦੀ ਲੋੜ ਹੁੰਦੀ ਆ, ਉਹ ਪੈਸੇ ਨਾਲ ਹੁੰਦੇ ਹੁੰਦੇ ਆ। ਕਈ ਕੰਮ ਆ ਜਿੱਥੇ ਪੈਸੇ ਨਾਲ ਪੈਸੇ ਦੀ ਲੋੜ ਨਹੀਂ, ਉਹ ਪ੍ਰਸ਼ਾਸਨ ਚਲਾਉਣ ਦੇ ਨਾਲ ਹੁੰਦੇ ਆ। ਜਿਵੇਂ ਇੱਕ ਛੋਟੀ ਜਿਹੀ ਗੱਲ ਆ, ਜਿਹੜੀ ਗੱਲ ਤੇ ਹੁਣ ਆਇਆ ਪ੍ਰਸ਼ਾਸਨ, ਭਰਾਵੋ, ਅਸੀਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਟੂਰਨਾਮੈਂਟ ਵੀ ਕਰਾਉਂਦੇ ਆ ਤੇ ਤੁਸੀਂ ਮਨਜ਼ੂਰੀ ਦਿੰਦੇ ਆ, ਉਹਨਾਂ ਦੇ ਟਾਈਮ ਬਾਉਂਡ ਕਰ ਦਿਓ ਕਿ ਸੱਤ ਵਜੇ ਨੂੰ ਟੂਰਨਾਮੈਂਟ ਬੰਦ ਹੋਵੇ। ਜੇ ਨਹੀਂ ਬੰਦ ਤੇ ਕਮੇਟੀ ਨੂੰ ਇੱਕ ਲੱਖ ਰੁਪਇਆ ਜੁਰਮਾਨਾ ਲਾ ਦਿਓ। ਨਾਲੇ ਸਰਕਾਰ ਦਾ ਫੰਡ ਵਧੂਗਾ, ਨਾਲੇ ਕਮੇਟੀ ਨੂੰ ਫਿਕਰ ਹੋਊਗਾ, ਨਾਲੇ ਪਲੇਅਰਾਂ ਨੂੰ। ਤੇ ਕਮੇਟੀ ਵਾਲੇ ਪਲੇਅਰਾਂ ਨੂੰ ਕਹਿਣਗੇ ਜੇ ਇਸ ਟਾਈਮ ਟੂਰਨਾਮੈਂਟ ਖਤਮ ਨਹੀਂ ਹੋਇਆ, ਅਸੀਂ ਤੁਹਾਡੇ ਨਾਮ ਕੱਟ ਲੈਣੇ ਆ ਜੇ ਤੁਸੀਂ ਟਾਈਮ ਨਾਲ ਨਹੀਂ ਆਏ। ਉਹ ਯਾਰ, ਆਪਾਂ ਹਨੇਰੇ ਦੇ ਵਿੱਚ ਮਰਦੇ ਆ, ਟਾਈਮ ਨਾਲ ਟੂਰਨਾਮੈਂਟ ਨਹੀਂ ਕਰਾ ਸਕਦੇ ਤੇ ਇੱਥੇ ਵੀ ਨਹੀਂ ਲੱਗਦੇ। ਮੈਂ ਤਾਂ ਪ੍ਰਸ਼ਾਸਨ ਨੂੰ ਹਮੇਸ਼ਾ ਹੀ ਅਪੀਲ ਕਰਦਾ ਵੀ ਯਾਰ ਕਿਤੇ ਤਾਂ ਸਖਤੀ ਕਰ ਦਿਓ। ਅੱਧੀ ਅੱਧੀ ਰਾਤ ਹੀ ਤੁਰੇ ਫਿਰਦੇ ਆ, ਪਤਾ ਨਹੀਂ, ਚਲੋ ਹਾਲਾਤਾਂ ਨੂੰ ਛੱਡੋ, ਹਨੇਰੇ ਦੇ ਵਿੱਚ ਧੁੰਦ ਪੈਂਦੀ ਆ, ਕੋਈ ਸਕੂਟਰ ਮੋਟਰਸਾਈਕਲ ਇੱਕ ਦੂਜੇ 'ਚ ਵੱਜਿਆ, ਡਿੱਗ ਪਿਆ, ਐਕਸੀਡੈਂਟ ਹੋ ਕੇ ਮਰ ਗਿਆ। ਕੀ ਖੇਡ ਹੈ, ਕੀ ਖੱਟ ਲਿਆ ਸੀ ਇਹ 'ਚੋਂ? ਇਹ ਮੈਂ ਇੱਕ ਦਲੀਲ ਦਿੱਤੀ ਤੇ ਇੱਕ ਬਾਈ ਨੇ ਮੂਹਰੋਂ ਜਵਾਬ ਦਿੱਤਾ, ਬਹੁਤ ਸੋਹਣਾ ਦਿੱਤਾ। ਕਹਿੰਦਾ ਡੀਬੀ ਸਾਹਿਬ, ਗੱਲ ਤਾਂ ਤੁਹਾਡੀ ਬਹੁਤ ਵਧੀਆ, ਪਰ ਕਈ ਟੂਰਨਾਮੈਂਟ ਵਾਲੇ ਇਹੋ ਜਿਹੇ ਆ, ਉਹ ਕਹਿਣਗੇ ਯਾਰ ਸਾਡਾ ਟੂਰਨਾਮੈਂਟ ਤਾਂ ਰਾਤ ਦੇ ਬਾਰਾਂ ਇੱਕ ਜਾਊਗਾ, ਜੁਰਮਾਨਾ ਭਰ ਦਿੰਦੇ ਲੱਖ ਰੁਪਈਏ ਦਾ। ਉਹ ਲੱਖ ਦਾ ਜੁਰਮਾਨਾ ਭਰਨ ਵਾਲੇ ਬਹੁਤ ਬੈਠੇ ਆ। ਮੈਂ ਕਿਹਾ ਬਾਈ ਜੀ, ਫਿਰ ਉੱਥੇ ਸਿਸਟਮ ਹੋਰ ਵਰਤ ਲਓ ਵੀ ਹਰ ਪੰਜ ਮਿੰਟ ਦਾ ਲੱਖ ਰੁਪਈਆ ਲਾਈ ਚਲੋ, ਕਿੰਨਾ ਕੁ ਚੱਲ ਚੱਲਣਗੇ, ਪੰਜਾਂ ਮਿੰਟਾਂ ਬਾਅਦ ਲੱਖ ਪਾਈ ਚਲੋ। ਬਾਹਰਲੇ ਸਿਸਟਮ ਦੇ ਵਿੱਚ ਸਮਾਜ ਨੂੰ ਜਾਂ ਕਾਸੇ ਨੂੰ ਕਾਹਦੇ ਨਾਲ ਕੰਟਰੋਲ ਕੀਤਾ? ਜੁਰਮਾਨਿਆਂ ਨਾਲ। ਜੇ ਗਲਤ ਡਰਾਈਵਿੰਗ ਕਰਦੇ ਜੁਰਮਾਨਾ, ਗਲਤ ਸਾਈਡ ਪਾਰਕਿੰਗ ਕੀਤੀ ਜੁਰਮਾਨਾ, ਸ਼ਰਾਬ ਪੀ ਕੇ ਚਲਾਉਂਦੇ ਜੁਰਮਾਨਾ, ਟਾਈਮ ਤੇ ਨਹੀਂ ਆਏ ਜੁਰਮਾਨਾ। ਜਦੋਂ ਸੌ ਡਾਲਰ ਕਮਾਉਣਾ ਹੁੰਦਾ ਨਾ ਤੇ ਅੱਸੀ ਜੁਰਮਾਨਾ ਹੋ ਜਾਣ, ਤੇ ਦੋ ਕੁ ਵਾਰ ਜਦੋਂ ਅੱਸੀ ਅੱਸੀ ਜੁਰਮਾਨਾ ਹੁੰਦਾ, ਬੈਠਾ ਖੜਾ ਮੇਰੇ ਕੋਲ ਜਾ ਕੇ ਇਹਨਾਂ ਨੂੰ ਪੁੱਛ ਲਓ ਵੀ ਜਦੋਂ ਉੱਥੇ ਪੀਤੀ ਦੀ ਆ ਬਈ ਤੂੰ ਚਲਾਈ ਗੱਡੀ, ਮੇਰਾ ਅੱਜ ਪੈਗ ਵੱਧ ਲੱਗ ਗਿਆ, ਸਟੇਰਿੰਗ ਤੇ ਨਹੀਂ ਬਹਿੰਦੇ ਡਰਦੇ। ਤੇ ਜੇ ਸਿਸਟਮ ਇੱਥੇ ਲਾਗੂ ਕਰ ਦਿੱਤਾ ਜਾਵੇ ਬਈ ਸੱਤ ਵਜੇ ਦੇ ਟੂਰਨਾਮੈਂਟ ਖਤਮ ਹੋਣਾ ਚਾਹੀਦਾ, ਛੇ ਨੂੰ ਖਤਮ ਹੋਣਾ ਚਾਹੀਦਾ, ਜਿਹੜਾ ਟੂਰਨਾਮੈਂਟ ਇਸ ਟਾਈਮ ਨਹੀਂ ਖਤਮ ਕਰੂਗਾ ਉਹਨੂੰ ਲੱਖ ਰੁਪਇਆ ਜੁਰਮਾਨਾ, ਨਾਲੇ ਤਾਂ ਸਰਕਾਰ ਦਾ ਖਜ਼ਾਨਾ ਭਰੂਗਾ, ਨਾਲੇ ਸਾਡੇ ਪ੍ਰਸ਼ਾਸਨ ਨੂੰ, ਪੁਲਿਸ ਵਾਲਿਆਂ ਨੂੰ ਵੱਢੀ ਲੈਣ ਦੀ ਲੋੜ ਨਹੀਂ ਪਊਗੀ। ਉਹ ਜਾ ਕੇ ਬਹਿ ਜਾਣ, ਹਾਂ ਵੀ ਵੱਜ ਗਏ ਸੱਤ, ਤੁਹਾਡਾ ਟਾਈਮ ਉੱਤੇ ਹੋ ਗਿਆ ਮਿੱਤਰੋ, ਕੱਢੋ ਇੱਥੇ ਲੱਖ ਰੁਪਇਆ। ਪਰ ਇੱਕ ਪ੍ਰਸ਼ਾਸਨ ਦੀ ਇਸ ਗੱਲ ਤੇ ਮੈਂ ਵੀ ਗਲਤ ਹੈ, ਇੱਕ ਥਾਂ ਪ੍ਰਸ਼ਾਸਨ ਨੇ ਅਨਾਉਂਸਮੈਂਟ ਕੀਤੀ ਹੈ ਕਿ ਜੇ ਸੱਤ ਵਜੇ ਨਾ ਖਤਮ ਕੀਤਾ ਤੁਹਾਡੇ ਤੇ ਪਰਚੇ ਕਰ ਦਿੱਤੇ ਜਾਣਗੇ। ਉਹ ਯਾਰ ਤੁਹਾਡੇ ਪ੍ਰਸ਼ਾਸਨ ਤੇ ਤੁਹਾਡੇ ਪਰਚਿਆਂ ਨੇ ਤੇ ਤੁਹਾਡੇ ਇਸ ਧੱਕੇ ਨੇ ਤਾਂ ਸਾਨੂੰ ਗਲਤ ਰਾਹ ਪਾਇਆ, ਸਾਡੇ ਬੱਚੇ ਗਲਤ ਰਾਹ ਪਏ। ਪਰਚੇ ਕਰਕੇ ਕੀ ਕਰੋਗੇ? ਅੰਦਰ ਕਰੋਗੇ, ਜ਼ਮਾਨਤਾਂ ਕਰੋਗੇ? ਤੁਸੀਂ ਪਰਚੇ ਨਾ ਕਰੋ, ਤੁਸੀਂ ਜੁਰਮਾਨਾ ਕਰੋ, ਪੈਸੇ ਲਓ ਤਾਂ ਕਿ ਸਾਨੂੰ ਚੁਭੇ। ਤੇ ਜਿਵੇਂ ਏਅਰਪੋਰਟ ਦੇ ਉੱਤੇ ਜੇ ਹਵਾਈ ਜਹਾਜ਼ ਲੇਟ ਹੋ ਜੇ ਨਾ ਤੇ ਇੱਕ ਇੱਕ ਮਿੰਟ ਦੇ ਪੈਸੇ ਪੈਣ ਲੱਗ ਜਾਂਦੇ ਆ, ਤੇ ਤੁਸੀਂ ਪੰਜ ਪੰਜ ਮਿੰਟ ਦਾ ਲੱਖ ਲੱਖ ਬੰਦ ਹੋ ਕੇ ਵੇਖੋ ਕਮੇਟੀਆਂ ਟਾਈਮ ਨਾਲ ਕਰਾਉਂਦੀਆਂ ਕਿ ਨਹੀਂ ਕਰਾਉਂਦੀਆਂ, ਤੇ ਕਮੇਟੀਆਂ ਪਲੇਅਰਾਂ ਨੂੰ ਖਿੱਚਣਗੀਆਂ ਜੇ ਇਸ ਟਾਈਮ ਨਾ ਆਏ ਅਸੀਂ ਟੀਮ ਕੱਟ ਦੇਣੀ। ਵੇਖੋ ਟਾਈਮ ਨਾਲ ਟੂਰਨਾਮੈਂਟ ਹੁੰਦੇ ਨਹੀਂ ਹੁੰਦੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਕ ਹਨੇਰੇ ਤੇ ਕੰਟਰੋਲ ਕਰਾਉਣ ਵਾਸਤੇ ਇਹ ਸਿਸਟਮ ਲਾਗੂ ਕਰ ਦਿਓ ਫਾਈਨ ਵਾਲਾ। ਤੇ ਇੱਕ ਦੁਬਾਰਾ ਫੇਰ ਬੇਨਤੀ ਕਰਦਾ ਉਹ ਮਹਿਰੋਂ ਵਾਲਿਓ, ਮੱਖਣ ਡੀਬੀ ਦੇ ਚੇਲੇ ਆ ਯਾਰ, ਬੇਇੱਜ਼ਤੀ ਨਾ ਕਰਾਓ ਮੇਰੀ, ਇਕੱਠੇ ਹੋ ਜਾਓ ਪਲੀਜ਼, ਇਕੱਠੇ ਹੋ ਜਾਓ, ਬੋਲੋ ਜੈਕਾਰਾ, ਬੋਲੇ ਸੋ ਨਿਹਾਲ। Thank you ਜੀ।
ਇਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।